ਕਿ ਮਰਜ਼ੀ ਦਾ ਪਾ ਸਕੀਏ, ਮਰਜ਼ੀ ਦਾ ਲਾਹ ਸਕੀਏ, ਆਪਣੇ ਖੇਤਾਂ ਦੇ ਵਿੱਚ ਮਰਜ਼ੀ ਨਾਲ ਮੰਜੀ ਡਾਹ ਸਕੀਏ। ਕੋਈ ਪਿਛਲੇ 20 ਦਿਨਾਂ ਤੋਂ ਭੁੱਖ ਹੜਤਾਲ ਤੇ ਇਸ ਲਈ ਬੈਠਾ ਤਾਂ ਜੋ ਅਸੀਂ ਰੱਜਮੀ ਰੋਟੀ ਖਾ ਸਕੀਏ, ਅਸੀਂ ਰੱਜਮੀ ਰੋਟੀ ਖਾ ਸਕੀਏ। ਫਿਰ ਵੀ ਪਤਾ ਨਹੀਂ ਅਸੀਂ ਕਿਉਂ ਮਜਬੂਰ ਹਾਂ, ਕਿਸ ਦੀ ਇਜਾਜ਼ਤ ਚਾਹੁੰਦੇ ਹਾਂ ਤਾਂ ਜੋ ਉਸ ਦਾ ਹਾਲ ਪੁੱਛਣ ਵੀ ਜਾ ਸਕੀਏ। ਕੋਈ ਪਿਛਲੇ 20 ਦਿਨਾਂ ਤੋਂ ਮਰਨ ਵਰਤ ਤੇ ਬੈਠਾ ਤਾਂ ਜੋ ਅਸੀਂ ਰੱਜਮੀ ਰੋਟੀ ਖਾ ਸਕੀਏ, ਰੱਜਮੀ ਰੋਟੀ ਖਾ ਸਕੀਏ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਆ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਪੰਜਾਬ ਵਿੱਚ ਹਨੇਰਾ ਬਹੁਤ ਜ਼ਿਆਦਾ ਹੈ, ਬਹੁਤ ਘੁੱਪ ਹਨੇਰਾ ਹੈ, ਤੇ ਜਦ ਬਹੁਤ ਜ਼ਿਆਦਾ ਘੁੱਪ ਹਨੇਰਾ ਹੋ ਜਾਵੇ ਤਾਂ ਰੋਸ਼ਨੀ ਦੀ ਇੱਕ ਕਿਰਨ ਹਨੇਰੇ ਨੂੰ ਚੀਰ ਦਿੰਦੀ ਹੈ। ਅੱਜ ਸਾਰਾ ਦਿਨ ਖਨੌਰੀ ਬਾਰਡਰ ਦੀਆਂ ਤਸਵੀਰਾਂ ਦੇਖਦੇ ਰਹੇ ਹਾਂ, ਮਨ ਬੜਾ ਉਦਾਸ ਹੋਇਆ, ਮਨ ਬੜਾ ਭਾਵੁਕ ਹੋਇਆ ਕਿ ਉੱਥੇ ਚੱਲ ਕੀ ਰਿਹਾ। ਔਰ ਜਦ ਬਹੁਤ ਜ਼ਿਆਦਾ ਘੁੱਪ ਹਨੇਰਾ ਹੋਵੇ, ਸਰਕਾਰਾਂ ਤੁਹਾਡੀਆਂ ਬਾਤ ਨਾ ਪੁੱਛੇ, ਤਾਂ ਕੁਦਰਤ ਦੀ ਕਲਾ ਵਰਸਦੀ ਹੈ। ਔਰ ਕੁਦਰਤ ਦੀ ਕਲਾ ਜਦੋਂ ਪਿਛਲੀ ਵਾਰ ਵਰਤੀ ਸੀ, ਆਪਾਂ ਦੇਖਿਆ ਸੀਗਾ ਕਿ ਕਿਵੇਂ ਹਾਕਮਾਂ ਨੂੰ ਝੁਕਣਾ ਪੈ ਗਿਆ ਸੀ। ਪਰ ਇਸ ਵਾਰ ਪਿਛਲੇ 20 ਦਿਨਾਂ ਤੋਂ ਡੱਲੇਵਾਲ ਸਾਹਿਬ ਜਿਹੜੇ ਆ ਉਹ ਭੁੱਖ ਹੜਤਾਲ ਤੇ ਬੈਠੇ ਆ। ਕੋਈ ਉਹਨਾਂ ਦਾ ਨਿੱਜੀ ਸਵਾਰਥ ਨਹੀਂ ਆ, ਪੰਜਾਬੀਆਂ ਲਈ ਮਿਨੀਮਮ ਸਪੋਰਟ ਪ੍ਰਾਈਸ ਦੀ ਲੜਾਈ ਆ, ਜੋ ਪਹਿਲਾਂ ਵਾਅਦਾ ਕੀਤਾ ਗਿਆ ਸੀਗਾ ਔਰ ਕਿਹਾ ਗਿਆ ਸੀਗਾ ਕਿ ਜਦੋਂ ਮੰਗਾਂ ਮੰਨੀਆਂ ਸੀਗੀਆਂ ਕਿ ਇਹਨੂੰ ਅਮਲੀ ਜਾਮਾ ਪਹਿਨਾਇਆ ਜਾਵੇਗਾ, ਪਰ ਹਾਲੇ ਤੱਕ ਪਹਿਨਾਇਆ ਨਹੀਂ ਗਿਆ। 300 ਤੋਂ ਵਧੇਰੇ ਦਿਨ ਹੋ ਗਏ ਸ਼ੰਭੂ ਖਨੌਰੀ ਤੇ ਜਿਹੜੇ ਸਾਡੇ ਵੀਰ ਸੰਘਰਸ਼ ਕਰਦੇ ਆ। ਔਰ ਜਦੋਂ ਬੰਦਾ ਸੰਘਰਸ਼ ਕਰਦਾ, ਜ਼ਿੰਦਗੀ ਦੀ ਕਿਤਾਬ ਤੇ ਜਿਹੜਾ ਪੰਨਾ ਸੰਘਰਸ਼ ਵਾਲਾ ਹੁੰਦਾ ਉਹੀ ਅਮਰ ਹੁੰਦਾ, ਬਾਕੀ ਪੰਨੇ ਤਾਂ ਸਾਰਿਆਂ ਦੇ ਭਰੇ ਜਾਂਦੇ ਆ। ਤਸਵੀਰਾਂ ਦੇਖੀਆਂ ਕਿ 20ਵੇਂ ਦਿਨ ਅੱਜ ਭੁੱਖ ਹੜਤਾਲ ਦੇ ਡੱਲੇਵਾਲ ਸਾਹਿਬ ਸਟੇਜ ਤੇ ਆਉਂਦੇ ਆ, ਹੱਥ ਹਿਲਾ ਕੇ ਆਪਣੇ ਭਾਵ ਪ੍ਰਗਟ ਕਰਦੇ ਆ ਔਰ ਇੱਕ ਵਾਰ ਫਿਰ ਤੋਂ ਜਿਹੜਾ ਹੜ੍ਹ ਉਮੜਿਆ ਪਿਆ ਖਨੌਰੀ ਤੇ। ਪੋਤਾ ਉਹਨਾਂ ਦਾ ਸਟੇਜ ਤੇ ਆਉਂਦਾ, ਬੜਾ ਭਾਵੁਕ ਮਾਹੌਲ ਹੋ ਜਾਂਦਾ, ਪੁੱਤ ਦੇ ਹੰਝੂ ਨਹੀਂ ਦੇਖੇ ਜਾਂਦੇ ਤੇ ਕੋਈ ਵੀ ਮੈਡੀਕਲ ਹੈਲਪ ਲੈਣ ਤੋਂ jagjeet Singh dallewaal ਨੇ ਮਨਾ ਕਰ ਦਿੱਤਾ। ਹਾਲਾਂਕਿ ਡੀਜੀਪੀ ਗੌਰਵ ਯਾਦਵ ਵੀ ਪਹੁੰਚਦੇ ਆ, ਕੇਂਦਰ ਤੋਂ ਵੀ ਅਧਿਕਾਰੀ ਆਉਂਦੇ ਆ, ਪਰ ਡੱਲੇਵਾਲ ਸਾਹਿਬ ਨੇ ਕੋਈ ਵੀ ਮੈਡੀਕਲ ਹੈਲਪ ਲੈਣ ਤੋਂ ਮਨਾ ਕਰ ਦਿੱਤਾ। ਕਿਹਦੇ ਲਈ? ਆਪਣੇ ਪਰਿਵਾਰ, ਇਕੱਲੇ ਆਪਣੇ ਪਰਿਵਾਰ ਲਈ ਨਹੀਂ, ਸਾਡੇ ਤੁਹਾਡੇ ਪੰਜਾਬੀਆਂ ਲਈ, ਪੂਰੇ ਦੇਸ਼ ਵਾਸੀਆਂ ਲਈ, ਤਾਂ ਜੋ ਮਿਨੀਮਮ ਸਪੋਰਟ ਪ੍ਰਾਈਸ ਮਿਲ ਸਕੇ। ਔਰ ਮੈਂ ਸੋਚ ਰਿਹਾ ਸੀ ਕਿ ਆਪਾਂ ਇਮੇਜਿਨ ਕਰੀਏ ਕਿ ਅੱਜ ਤੋਂ, ਇਸ ਘੜੀ ਤੋਂ ਜੇ ਕਿਸਾਨ ਕਹਿਣ ਕਿ ਆਪਾਂ ਹੁਣ ਅਨਾਜ ਨਹੀਂ ਉਗਾਵਾਂਗੇ, ਆਪਾਂ ਖੇਤੀ ਨਹੀਂ ਕਰਾਂਗੇ, ਤਾਂ ਕੀ ਆਪਾਂ ਸਰਵਾਈਵ ਕਰ ਸਕਦੇ ਹਾਂ? ਕੀ ਸਾਡਾ ਬਚਾਅ ਹੋ ਸਕਦਾ? ਮੈਂ ਪਹਿਲਾਂ ਕਿਹਾ ਕਿ ਪਿਛਲੇ 20 ਦਿਨਾਂ ਤੋਂ ਕੋਈ ਭੁੱਖ ਹੜਤਾਲ ਤੇ ਬੈਠਾ ਔਰ ਉਹ ਕੰਟੀਨਿਊ ਰਹਿਣੀ ਹੈ ਤਾਂ ਜੋ ਅਸੀਂ ਰੱਜਮੀ ਰੋਟੀ ਖਾ ਸਕੀਏ, ਆਪਣੀ ਮਰਜ਼ੀ ਨਾਲ ਕੱਪੜੇ ਪਾ ਸਕੀਏ, ਲਾਹ ਸਕੀਏ, ਆਪਣੇ ਖੇਤਾਂ ਦੇ ਵਿੱਚ ਆਪਣੀ ਜ਼ਮੀਨ ਤੇ ਮਰਜ਼ੀ ਨਾਲ ਮੰਜਾ ਡਾਹ ਸਕੀਏ। ਪਰ ਪਤਾ ਨਹੀਂ ਆਪਾਂ ਕਿਹਦੀ ਇਜਾਜ਼ਤ ਲੈਣੀ ਹੈ ਤਾਂ ਜੋ ਉਹਦੀ ਖਬਰ ਪੁੱਛਣ ਵੀ ਜਾ ਸਕੀਏ, ਇਨਕਲੂਡਿੰਗ ਮੀ। ਜਾਨ ਦੀ ਬਾਜੀ ਹੈ ਇਹ, ਸਿਰ ਧੜ ਦੀ ਬਾਜੀ ਹੈ ਔਰ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਤੇ ਮੈਂ ਸੋਚਦਾ ਕਿ ਪਿਛਲੇ 20 ਦਿਨਾਂ ਤੋਂ ਕਿੰਨੀਆਂ ਕੁਰਬਾਨੀਆਂ ਕੀਤੀਆਂ ਹੋਣੀਆਂ jagjeet Singh dallewaal ਨੇ। ਸਲਾਮ ਹੈ, ਸਲੂਟ ਹੈ। ਤੇ ਮੈਂ ਕਿਉਂਕਿ ਦੇਖੋ ਜਿਹੜਾ ਜ਼ੁਲਮ ਹੈ ਨਾ, ਜ਼ੁਲਮ ਸਹਿਣਾ ਵੀ ਪਾਪ ਹੈ ਔਰ ਜ਼ੁਲਮ ਨੂੰ ਇਹ ਕਹਿਣਾ ਕਿ ਨਾ ਅਸੀਂ ਤੇਰਾ ਜ਼ੁਲਮ ਨਹੀਂ ਸਹਾਰਨਾ, ਚਾਹੇ ਉਹ ਚੁੱਪ ਚਪੀਤੇ ਕਹਿ ਦੋ, ਉਹਨੂੰ ਵੀ ਇਨਕਲਾਬ ਕਹਿੰਦੇ ਆ। ਇੱਕ ਤਾਂ ਹੁੰਦਾ ਕਿ ਆਪਾਂ ਜ਼ੁਲਮ ਦਾ ਵਿਰੋਧ ਕਰਦੇ ਆ, ਲੜਾਈ ਝਗੜਾ ਹੁੰਦਾ, ਹੁਣ ਉਹ ਸਥਿਤੀ ਤਾਂ ਹੈ ਨਹੀਂ, ਕੋਈ ਰਾਜਿਆਂ ਮਹਾਰਾਜਿਆਂ ਦਾ ਟਾਈਮ ਤਾਂ ਹੈ ਨਹੀਂ। ਹੁਣ ਇਹ ਕਹਿਣਾ ਕਿ ਅਸੀਂ ਜ਼ੁਲਮ ਨਹੀਂ ਸਹਿੰਦੇ, ਇੰਨਾ ਕਹਿਣਾ ਵੀ ਇਨਕਲਾਬ ਹੈ। ਤੇ ਰੌਸ਼ਨੀ ਕੱਲੀ ਸੂਰਜ ਦੀ ਮੁਹਤਾਜ ਨਹੀਂ ਹੁੰਦੀ, ਮੈਂ ਜਿਵੇਂ ਪਹਿਲਾਂ ਕਿਹਾ, ਪਰ ਦੀਵੇ ਥੱਲੇ ਹਨੇਰਾ ਕਿਉਂ ਹੁੰਦਾ, ਇਹ ਗੱਲ ਹਾਲੇ ਤੱਕ ਸਮਝ ਨਹੀਂ ਆਈ। ਔਰ ਮੈਂ ਇਹ live ਇਸ ਲਈ ਕੀਤਾ ਤਾਂ ਜੋ ਸਾਡੇ ਏਰੀਏ ਦੇ ਜਿੰਨੇ ਵੀ ਨੌਜਵਾਨ ਨੇ, ਬਜ਼ੁਰਗ ਨੇ, ਕਿਉਂਕਿ ਹਾਲਾਤ ਬਹੁਤ ਨਾਜ਼ੁਕ ਆ। 20ਵੇਂ ਦਿਨ ਵਿੱਚ ਭੁੱਖ ਹੜਤਾਲ ਚਲੀ ਗਈ ਹੈ, ਕੱਲ੍ਹ ਨੂੰ 21ਵਾਂ ਦਿਨ ਹੋ ਜਾਣਾ ਔਰ ਸ਼ਾਂਤੀ ਪੂਰਨ ਜਿਹੜਾ ਹਾਲੇ ਤੱਕ ਵੀ ਇਹ ਅਨਸ਼ਨ ਹੈ, ਜਿਹੜਾ ਪ੍ਰੋਟੈਸਟ ਚੱਲ ਰਿਹਾ, ਭੁੱਖ ਹੜਤਾਲ ਚੱਲ ਰਹੀ ਹੈ। ਪਰ ਹਿਰਦੇ ਨੂੰ ਧੱਕਾ ਵੱਜਦਾ ਕਿ 20 ਦਿਨ ਹੋ ਗਏ। ਦੇਖੋ ਕਿਸਾਨ ਧਰਤੀ ਤੋਂ ਲੈ ਕੇ ਅਸਮਾਨ ਤੱਕ ਖੁਸ਼ਬੂ ਬਖੇਰਦਾ। ਚਲੋ ਕਈ ਵੇਲੇ ਆਪਾਂ ਵੀ ਸਵਾਲ ਖੜੇ ਕਰਦੇ ਨੇ, ਲੇਕਿਨ ਕਿਸਾਨ ਕੋਲ ਜਦ ਕੋਈ ਚੁਆਇਸ ਨਹੀਂ ਰਹਿੰਦੀ, ਮਜਬੂਰ ਹੁੰਦਾ ਆ, ਉਦੋਂ ਹੀ ਉਹਨੂੰ ਧਰਨੇ ਲਾਣੇ ਪੈਂਦੇ ਆ, ਉਦੋਂ ਹੀ ਉਹਨੂੰ ਮਜਬੂਰ ਹੋ ਕੇ ਜੇ ਕੋਈ ਗੱਲ ਵੀ ਹੁੰਦੀ ਹੈ। ਪਰ ਆਪਾਂ ਪਿਛਲੀ ਵਾਰ ਦੇਖੀ ਕਿਵੇਂ ਕੁਦਰਤ ਦੀ ਕਲਾ ਵਰਤੀ, ਪੂਰੀ ਦੁਨੀਆ ਦੀ ਨਜ਼ਰ ਜਿਹੜੀ ਸੀਗੀ ਉਹ ਕਿਸਾਨੀ ਅੰਦੋਲਨ ਤੇ ਸੀ। ਤੇ ਇੱਕ ਵਾਰ ਫਿਰ ਤੋਂ ਪੂਰੀ ਦੁਨੀਆ ਦੀ ਨਜ਼ਰ ਕਿਸਾਨੀ ਅੰਦੋਲਨ ਤੇ ਹੈ, ਡੱਲੇਵਾਲ ਸਾਹਿਬ ਤੇ ਹੈ। ਜਿੱਥੇ ਜਿੱਥੇ ਪੰਜਾਬੀ ਰਹਿੰਦੇ ਨੇ, ਅਰਦਾਸਾਂ ਹੋ ਰਹੀਆਂ, ਬੇਨਤੀ ਹੋ ਰਹੀ ਹੈ ਰੱਬ ਅੱਗੇ ਕਿ ਉਹਨਾਂ ਦੀ ਸਿਹਤ ਜਿਹੜੀ ਆ ਉਹ ਤੰਦਰੁਸਤ ਰਵੇ, ਉਹ ਠੀਕ ਹੋਣ, ਠੀਕ ਰਹਿਣ, ਰੱਬ ਉਹਨਾਂ ਦੀ ਉਮਰ ਲੰਬੀ ਕਰੇ। ਪਰ ਮੈਂ ਆਪਣੇ ਏਰੀਏ ਦੇ ਜਿੰਨੇ ਭੈਣ ਭਰਾ ਆ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਤੁਹਾਡੇ ਤੋਂ ਕਮੈਂਟਾਂ ਰਾਹੀਂ ਸਵਾਲ ਲੈਣਾ ਚਾਹੁੰਦਾ ਕਿ ਆਪਾਂ ਕੀ ਕਰੀਏ। ਦੇਖੋ, ਆਪਣੇ ਏਰੀਏ ਦੇ ਲੀਡਰਾਂ ਨੇ ਤਾਂ ਜਾਣਾ ਨਹੀਂ, ਨਾ ਹੀ ਉਹਨਾਂ ਉੱਥੇ ਉਹ ਵੜਨ ਦਿੰਦੇ ਆ ਲੀਡਰਾਂ ਨੂੰ, ਜਿਹੜੇ ਤੁਹਾਨੂੰ ਪਤਾ ਕਿ ਮੌਕੇ ਦਾ ਫਾਇਦਾ ਲੈਣ ਆਉਂਦੇ ਆ। ਤੇ ਆਪਣੇ ਏਰੀਏ ਦੇ ਅਸੀਂ ਜਿਹੜੇ ਸਾਡੇ ਪਰਿਵਾਰਕ ਜੀ ਆ, Nawanshahr, ਬੰਗਾ, ਬਲਾਚੌਰ, ਗੜ੍ਹਸ਼ੰਕਰ ਦੇ, ਆਪਾਂ ਕਿਵੇਂ ਇਸ ਇਨਕਲਾਬ 'ਚ ਉਹਨਾਂ ਦਾ ਸਾਥ ਦਈਏ? ਇਹ ਤੁਹਾਡੇ ਅੱਗੇ ਮੈਂ ਇੱਕ ਸਵਾਲ ਪਾਇਆ, ਤੁਸੀਂ ਜਵਾਬ ਕਮੈਂਟਾਂ ਰਾਹੀਂ ਦੇ ਦੇਣਾ, ਕਿਉਂਕਿ ਜ਼ਮੀਰ ਜਦ ਜਾਗਦਾ ਨਾ, ਜ਼ਮੀਰ ਫਿਰ ਇਹ ਕਹਿੰਦਾ ਕਿ ਐਦਾਂ ਚੁੱਪ ਕਰਕੇ ਬਹਿਣਾ ਤਾਂ ਕੋਈ ਹੱਲ ਨਹੀਂ ਆ, ਘੱਟੋ ਘੱਟ ਹਾਂ ਦਾ ਨਾਰਾ ਤਾਂ ਮਾਰੀਏ। ਚਲੋ ਪਿਛਲੀ ਵਾਰ ਵੀ ਅਸੀਂ ਭੁਗਤਿਆ, ਉਸ ਤੋਂ ਪਿਛਲੀ ਵਾਰ ਵੀ ਭੁਗਤਿਆ। ਹਰ ਇੱਕ ਗੱਲ ਕਮੈਂਟਾਂ ਰਾਹੀਂ ਦੱਸਣ ਦੀ ਨਹੀਂ ਹੁੰਦੀ, ਹਰ ਇੱਕ ਗੱਲ ਵੀਡੀਓ ਪਾ ਕੇ ਨਹੀਂ ਦੱਸੀ ਜਾਂਦੀ। ਈਵਨ ਸ਼ਹਿਰ 'ਚ ਵੀ ਬਹੁਤ ਕੁਝ ਝੱਲਦੇ ਆ, ਪਰ ਜਦੋਂ ਸ਼ੋਰ ਸ਼ਾਂਤ ਹੁੰਦਾ ਨਾ, ਤੁਸੀਂ ਇਕੱਲੇ ਬਹਿੰਦੇ ਆ, ਆਪਣੇ ਜ਼ਮੀਰ ਨਾਲ ਗੱਲ ਕਰਦੇ ਆ, ਫਿਰ ਜ਼ਮੀਰ ਹਮੇਸ਼ਾ ਸੱਚ ਦਾ ਸਾਥ ਦਿੰਦਾ। ਔਰ ਸੱਚ ਦਾ ਸਾਥ ਇਹੀ ਹੈ ਕਿ ਆਪਾਂ ਭੈਣ ਭਰਾ ਰਲ ਮਿਲ ਕੇ ਕਮੈਂਟਾਂ 'ਚ ਗੱਲ ਕਰੀਏ ਤੇ ਦੱਸੀਏ ਸਾਨੂੰ ਕੀ ਕਰਨਾ ਚਾਹੀਦਾ। ਮੈਂ ਪਹਿਲਾਂ ਵੀ ਕਿਹਾ ਕਿ ਅਸੀਂ ਕਿਉਂ ਮਜਬੂਰ ਹੋ ਗਏ, ਕਿਹਦੀ ਇਜਾਜ਼ਤ ਮੰਗਦੇ ਆ ਕਿ ਇੱਕ ਇਨਸਾਨ, ਬਜ਼ੁਰਗ ਇਨਸਾਨ ਜਿਹਦਾ ਸਰੀਰ ਪਹਿਲਾਂ ਹੀ ਕਈ ਬਿਮਾਰੀਆਂ ਨਾਲ ਜੋ ਪਹਿਲਾਂ ਹੀ ਪੀੜਤ ਹੈ, ਜੂਝ ਰਿਹਾ ਹੈ, ਉਹ ਸਾਡੇ ਤੁਹਾਡੇ ਕਰਕੇ, ਕਿਸਾਨਾਂ ਕਰਕੇ, ਦੇਸ਼ ਦੇ ਸਾਰੇ ਕਿਸਾਨਾਂ ਕਰਕੇ ਮਰਨ ਵਰਤ ਤੇ ਬੈਠਾ ਹੈ, ਕਹਿੰਦਾ ਖੁਦ ਨੂੰ ਕੁਰਬਾਨ ਕਰ ਦੇਣਾ। ਇਹ 'ਚ ਕੋਈ ਨਿੱਜੀ ਸਵਾਰਥ ਨਹੀਂ ਹੈ ਮੇਰੇ ਵੀਰੋ। ਪਹਿਲਾਂ ਕਈ ਚਰਚਾਵਾਂ ਚੱਲੀਆਂ, ਲੇਕਿਨ ਅੱਜ ਡੱਲੇਵਾਲ ਸਾਹਿਬ ਲਈ ਮੈਨੂੰ ਲੱਗਦਾ ਜੇ ਕਿਸੇ ਦੇ ਮਨ ਵਿੱਚ ਕੋਈ ਮਤਭੇਦ ਵੀ ਹੈ, ਸਾਰਿਆਂ ਨੂੰ ਰਲ ਕੇ ਅਰਦਾਸ ਕਰਨੀ ਚਾਹੀਦੀ ਆ। ਸਾਡੇ ਬਜ਼ੁਰਗ ਨੇ, ਔਰ ਜਦ ਪਰਿਵਾਰ ਦਾ ਚਿਹਰਾ ਦੇਖਦੇ ਆ, ਉਹਨਾਂ ਦੇ ਪੋਤੇ ਦਾ ਚਿਹਰਾ ਦੇਖਦੇ ਆ, ਸਥਿਤੀ ਦੇਖੋ ਕਿਹੋ ਜਿਹੀ ਆ ਕਿ ਕਿਸੇ ਵੇਲੇ ਵੀ ਕੁਝ ਹੋ ਸਕਦਾ। ਪਤਾ ਨਹੀਂ ਅੰਦਰ ਬਾਡੀ ਦੇ ਜਿਹੜੇ ਆਰਗਨਸ ਨੇ ਕਿੰਨੇ ਕਿੰਨੇ ਉਹ ਅਫੈਕਟ ਹੋ ਚੁੱਕੇ ਨੇ। ਪਰਿਵਾਰ ਦੇ ਦਿਲ ਤੇ ਕੀ ਬੀਤ ਰਹੀ ਹੈ ਕਿ ਜਦ ਪਰਿਵਾਰ ਦਾ ਇੱਕ ਜੀ ਪਿਛਲੇ 20 ਦਿਨਾਂ ਤੋਂ ਕਹੇ ਕਿ ਮੈਂ ਕੁਰਬਾਨ ਹੋ ਜਾਊਂਗਾ, ਲੇਕਿਨ ਹੁਣ ਪਿੱਛੇ ਨਹੀਂ ਮੁੜਨਾ। ਮਤਲਬ 20 ਦਿਨ ਉਹਨਾਂ ਦਾ ਤਾਂ ਇੱਕ ਇੱਕ ਸੈਕਿੰਡ ਜਿਹੜਾ ਆ ਬਹੁਤ ਵੱਡੇ ਡਰ 'ਚ ਨਿਕਲ ਰਿਹਾ। ਔਰ ਮੈਂ ਆਪਣੀ ਗੱਲ ਕਰ ਲਵਾਂ, ਤੁਸੀਂ ਆਪਣੀ ਗੱਲ ਕਰ ਲਓ, 20 ਘੰਟੇ ਵੀ ਭੁੱਖੇ ਰਹਿਣਾ ਬਹੁਤ ਔਖਾ। ਈਵਨ 4 ਘੰਟੇ ਜੇ ਕੁਝ ਨਾ ਮਿਲੇ ਨਾ ਤੇ ਦਿਮਾਗ ਤੇ ਇਹ ਸੋਚ ਭਾਰੂ ਹੋ ਜਾਵੇ ਕਿ ਕੁਝ ਖਾਣਾ ਨਹੀਂ ਆ, ਕਿੱਦਾਂ ਦਿਨ ਲੰਘਦਾ। ਜਦੋਂ ਕਈ ਵੇਲੇ ਲੋਕ ਵਰਤ ਰੱਖਦੇ ਆ ਤਾਂ ਦੂਜੇ ਦਿਨ ਫਿਰ ਉਹਨਾਂ ਨੂੰ ਬੜੀ ਹੁੰਦਾ ਕਿ ਯਾਰ ਰੋਟੀ ਖਾਈਏ ਯਾਰ। ਤੇ 20 ਦਿਨ ਔਰ ਮਰਨ ਵਰਤ, ਪਹਿਲੀ ਗੱਲ ਤਾਂ ਜਜ਼ਬੇ ਨੂੰ ਸਲਾਮ ਹੈ, ਐਡਾ ਜਜ਼ਬਾ ਉਹਦੇ ਅੰਦਰ ਹੀ ਜਾਗ ਸਕਦਾ ਜਿਹੜਾ ਨਿਸ਼ਫਲ ਹੋ ਕੇ ਤੁਰਿਆ ਹੋਵੇ। ਪਰ ਮੈਂ ਕਮੈਂਟ ਹਾਲੇ ਤੱਕ ਨਹੀਂ ਦੇਖ ਪਾ ਰਿਹਾ, 2-3 ਕਮੈਂਟ ਹੀ ਆ। ਮੇਰਾ ਵੀਰਾਂ ਅੱਗੇ ਸਿਰ ਝੁਕਦਾ ਤੁਹਾਡੇ ਅੱਗੇ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸੋ। ਹਾਲਾਂਕਿ ਮੈਂ ਹਾਲੇ ਤੱਕ ਜਿੰਨੇ ਵੀ ਬੰਦਿਆਂ ਨਾਲ ਗੱਲ ਕੀਤੀ, ਚਲੀਏ ਚਲੀਏ ਚਲੀਏ, ਕੋਈ ਤਿਆਰ ਨਹੀਂ ਹੋ ਰਿਹਾ। ਤੇ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਅੱਗੇ, ਤੁਹਾਡਾ ਕੀ ਕਹਿਣਾ? ਬਾਕੀ ਜਿਵੇਂ ਤੁਹਾਡਾ ਹੁਕਮ ਹੈ ਸਿਰ ਮੱਥੇ, ਜੇ ਕੋਈ ਨਹੀਂ ਤੁਰਿਆ ਨਾਲ ਤਾਂ ਆਪਾਂ ਇਕੱਲੇ ਚੱਲ ਜਾਣਾ। ਤੁਹਾਨੂੰ ਉੱਥੋਂ ਸਾਰੀਆਂ ਤਸਵੀਰਾਂ ਦਿਖਾ ਦੇਣੀਆਂ, ਪਰ ਮੂਮੈਂਟ ਜਿਹੜੀ ਆ ਉਹ ਬਹੁਤ ਭਾਵੁਕ ਕਰਨ ਵਾਲੀ ਹੈ, ਉਦਾਸ ਕਰਨ ਵਾਲੀ ਹੈ, ਚਿੰਤਾ ਵਧਾਉਣ ਵਾਲੀ ਹੈ, ਗਹਿਰੇ ਸਦਮੇ 'ਚ ਪਾਉਣ ਵਾਲੀ ਹੈ। ਤਸਵੀਰ ਦੇਖੀ ਨਹੀਂ ਜਾਂਦੀ। ਡੱਲੇਵਾਲ ਸਾਹਿਬ ਦੀ ਤਸਵੀਰ, ਜਿਹੜੀਆਂ ਤਸਵੀਰਾਂ ਆਉਂਦੀਆਂ ਉਹ ਦੇਖੀਆਂ ਨਹੀਂ ਜਾਂਦੀਆਂ। ਦੇਸ਼ ਇੱਕ ਹੈ, ਦੇਸ਼ ਇੱਕ ਹੈ, ਤਾਂ ਜਿਹੜਾ ਸਾਡਾ ਬਜ਼ੁਰਗ ਹੈ ਜੋ ਸਾਡੇ ਹੱਕ ਲਈ ਲੜ ਰਿਹਾ, ਉਹ ਵੀ ਤਾਂ ਦੇਸ਼ ਦਾ ਹੀ ਪਾਰਟ ਹੈ। ਖੈਰ, ਮੈਂ ਵੀਡੀਓ ਨੂੰ ਇੱਥੇ ਰੈਪ ਅਪ ਕਰਨਾ ਚਾਹੂੰਗਾ ਤੇ ਤੁਹਾਡੇ ਅੱਗੇ ਹੀ ਬੇਨਤੀ ਕਰਨਾ ਚਾਹੂੰਗਾ ਕਿ ਤੁਹਾਡੇ ਜਿਹੜੇ ਵੀ ਸੁਝਾਅ ਨੇ, ਜੋ ਵੀ ਤੁਸੀਂ ਆਪਣਾ ਪੁਆਇੰਟ ਆਫ View ਰੱਖਣਾ ਚਾਹੁੰਦੇ ਹੋ, ਜ਼ਰੂਰ ਕਮੈਂਟਾਂ ਵਿੱਚ ਆਪਣਾ ਪੁਆਇੰਟ ਆਫ View ਰੱਖ ਦਿਓ ਤੇ ਅਰਦਾਸ ਕਰਿਓ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਆ ਸਿਹਤ ਉਹ ਠੀਕ ਰਵੇ, ਤੰਦਰੁਸਤ ਰਹਿਣ ਉਹ, ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਦੇਵੇ। ਤੇ ਜੀ ਏਕਮਜੋਤ ਸਿੰਘ ਕਹਿ ਰਹੇ ਨੇ ਸਲਾਮ ਹੈ ਬਾਬਾ ਜੀ ਨੂੰ, ਗੋ ਜਸਟ ਹਾਫ। ਹਾਂ, ਦਲਵੀਰ ਢੇਸੀ ਕਹਿ ਰਹੇ ਨੇ ਕਿ ਪਹਿਲਾਂ ਨਾਲੋਂ ਅੱਧੇ ਰਹਿ ਗਏ ਉਹ, ਔਰ ਅੱਧੇ ਨਾਲੋਂ ਵੀ ਅੱਧੇ ਰਹਿ ਗਏ ਜੀ। ਚਿਹਰਾ ਤੁਸੀਂ ਦੇਖੋਗੇ ਕਿਵੇਂ ਪੀਲਾ ਪੈ ਗਿਆ, ਔਰ ਪਹਿਲਾਂ ਉਹਨਾਂ ਦੇ ਚਿਹਰੇ ਤੇ ਕਿੰਨਾ ਜਜ਼ਬਾ ਉਹ ਨਜ਼ਰ ਆਉਂਦਾ ਸੀ। ਹਾਲਾਂਕਿ ਜਜ਼ਬਾ ਤਾਂ ਹੁਣ ਵੀ ਹੈ, ਲੇਕਿਨ ਇੱਕ ਫਿੱਕਾ ਪੈ ਜਾਣਾ ਚਿਹਰਾ। ਪਰ ਕੁਝ ਕੁ ਤਸਵੀਰਾਂ ਮੈਂ ਹਸਪੀਟਲ ਤੋਂ ਵੀ ਦੇਖੀਆਂ, ਜਿਹੜੇ ਸਾਡੇ ਕਿਸਾਨ ਵੀਰ ਨੇ, ਯੋਧੇ ਨੇ, ਉਹ ਗੋਲੇ ਦਿਖਾਉਂਦੇ ਆ ਕਿ ਆਹ ਦੇਖੋ ਜੀ ਗੋਲੇ ਛੱਡੇ ਸਾਡੇ ਤੇ। ਹੈਰਾਨ ਆ, ਕਦੇ ਕਦੇ ਫੁੱਲ ਬਰਸਾਉਂਦੇ ਆ, ਆਪ ਹੀ ਫਿਰ ਕਵਰੇਜ ਕਰਾ ਦਿੰਦੇ ਆ ਕਿ ਜੀ ਦੇਖੋ ਜੀ ਫੁੱਲ ਬਰਸਾਏ ਕਿਸਾਨਾਂ ਤੇ। ਤੇ ਇਹ ਵੀ ਦਿਖਾ ਦਿਓ ਕਿ ਜਿਹੜੇ ਤੁਸੀਂ ਗੋਲੇ ਸਿੱਟੇ ਆ, ਇਹ ਵੀ ਦਿਖਾਓ ਕਿ ਸਾਡਾ ਬਜ਼ੁਰਗ 20ਵੇਂ ਦਿਨ ਜਿਹੜਾ ਆ ਉਹ ਅਨਸ਼ਨ ਤੇ ਬੈਠਾ, ਔਰ ਮੰਗ ਪਰਸਨਲ ਮੰਗ ਕੋਈ ਨਹੀਂ ਆ, ਉਹੀ ਮੰਗ ਹੈ ਜਿਹੜੀ ਤੁਸੀਂ ਉਦੋਂ ਕਿਹਾ ਸੀ ਅਸੀਂ ਮੰਨ ਲਵਾਂਗੇ। ਖੈਰ, ਦੱਸਿਓ ਜੀ, ਤੁਸੀਂ ਕਮੈਂਟ ਕਰਿਓ, ਫਿਰ ਜਿਹੜੇ ਭੈਣ ਭਰਾ ਨਾਲ ਜਾਣਾ ਚਾਹਣਗੇ ਅਸੀਂ ਚੱਲਾਂਗੇ, ਔਰ ਸ਼ਾਂਤੀਪੂਰਵਕ ਸਭ ਕੁਝ ਅਸੀਂ ਆਪਣੇ ਵਿਚਾਰ ਜਿਹੜੇ ਆਪਣੇ ਭਾਵ ਹੈ ਉਹ ਸਾਂਝੇ ਕਰਾਂਗੇ। ਮਾਹੌਲ ਪੰਜਾਬ ਦਾ ਸਥਿਰ ਰਵੇ, ਅਮਨ ਕਾਨੂੰਨ ਦੀ ਸਥਿਤੀ ਸਥਿਰ ਰਵੇ। Thank you Tejwinder Singh ji, I love you too.
ਪਰ ਨਾਰਾਇਣ ਸਿੰਘ ਧਮੜੈਤ ਜੀ ਕਹਿ ਰਹੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੂਰੀ ਸਾਹਿਬ, ਸੱਚੇ ਪਾਤਸ਼ਾਹ ਸਤਿਗੁਰ ਨੇ ਕਿਰਪਾ ਕਰਨੀ ਹੈ, ਡੱਲੇਵਾਲ ਸਾਹਿਬ ਜਿੱਤ ਕੇ ਮੋਰਚਾ। ਵਾਹਿਗੁਰੂ ਕਰੇ, ਸਤਿਗੁਰ ਸੱਚੇ ਪਾਤਸ਼ਾਹ ਕਰਨ, ਉਹਨਾਂ ਦੀ ਸਿਹਤ ਠੀਕ ਰਵੇ। ਅਰਦਾਸ ਹੈ, ਬੇਨਤੀ ਹੈ। ਤੇ ਮੈਂ ਫਿਰ ਤੋਂ ਬੇਨਤੀ ਕਰਦਾ, ਤੁਸੀਂ ਕਮੈਂਟ ਕਰਕੇ ਦੱਸ ਦਿਓ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਨਾਲ ਜਾਣਾ, ਆਪਾਂ ਇੱਥੋਂ ਇਕੱਠੇ ਚੱਲਾਂਗੇ। ਇੱਕ ਆਪਾਂ ਸੁਨੇਹਾ ਦਈਏ ਦੁਆਬੇ ਵਾਲੇ ਕਿ ਅਸੀਂ ਵੀ ਉਹਨਾਂ ਨਾਲ ਆ। ਜੇ ਉਹਨਾਂ ਨੇ ਸਾਡੇ ਕਰਕੇ ਭੁੱਖ ਹੜਤਾਲ ਕੀਤੀ ਹੈ ਤਾਂ ਸਾਡਾ ਸਮਰਥਨ ਹੈ ਉਹਨਾਂ ਨੂੰ। ਮੈਂ ਉਮੀਦ ਕਰਦਾ ਤੁਸੀਂ ਜ਼ਰੂਰ ਕਮੈਂਟ ਕਰੋਗੇ, ਰਾਬਤਾ ਬਣਾਓਗੇ। ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।